ਆ ਦੇਖੋ, ਮੈਂ ਨਾ ਨੀਰਾ ਪਾਈ ਜਾਂਦਾ ਸੀਗਾ, ਪਤੰਗ ਡਿੱਗ ਪਿਆ ਆ ਕੇ। ਅਗਲਾ ਕਹਿੰਦਾ ਕਿੱਡਾ ਸੋਹਣਾ ਪਤੰਗ ਹੈ, ਕੋਈ ਸੋਹਣਾ ਨਹੀਂ, ਇਹ ਜਾਨਵਰਾਂ ਦਾ ਕਾਤਿਲ ਹੈ। ਠੀਕ ਹੈ ਜੀ, ਤੇ ਇਹਨੂੰ ਆਪਾਂ ਇਸ ਟਾਈਮ ਫਿਨਿਸ਼ ਕਰ ਦਾਂਗੇ, ਖਤਮ, ਤਾਂ ਕਿ ਇਹਨੂੰ ਕੋਈ ਉਡਾ ਨਾ ਸਕੇ। ਇਹ ਚ ਯਾਰ ਬੱਠਲ ਭਰ ਗਿਆ, ਕਿਉਂ ਪਾਲਕ ਨਿੱਗਰ ਬਹੁਤ ਆ। ਹੱਥ ਤੋਂ ਬਈ ਤੁਸੀਂ ਐਂ ਦੇਖ ਲਓ ਵੀ ਪੱਤਾ ਕਿੰਨਾ ਚੌੜਾ ਪਾਲਕ ਦਾ। ਅੱਛਾ, ਕੋਈ ਯੂਰੀਆ ਜਾਂ ਕੋਈ ਡੇ DAP ਨਹੀਂ ਪਾਈ ਬਈ, ਜਮਾ ਨੈਚੁਰਲ ਪਾਲਕ ਹੈ। ਬਾਕੀ ਜੇ ਆਪਾਂ ਯੂਰੀਆ ਜਾਰੀਆ ਪਾਈ ਹੁੰਦੀ ਆ, ਗੰਨਾ ਦਾ ਬੂਟਾ ਖੜਾ ਕੋਲੇ, ਇਹ ਇੰਨਾ ਪਤਲਾ ਥੋੜੀ ਰਹਿਣਾ ਸੀ, ਤੁਹਾਨੂੰ ਪਤਾ ਹੀ ਹੈ। ਇਹਨੇ ਹੁਣ ਨੂੰ ਹੋ ਜਾਣਾ ਸੀ ਬਾਂਸ ਵਾਂਗੂ ਭੈ ਪੂਰਾ ਮੋਟਾ। ਆ ਲੋ ਜੀ, ਆਪਣਾ ਬੱਠਲ ਗਿਆ ਭਰ, ਉਹ ਪਿਆ ਹਲੇ ਦੋ ਵਾਰੀ ਸਬਜ਼ੀ 'ਚ ਪੈ ਜੂਗਾ ਉਹ। ਧਨੀਆ ਵੀ ਲੈਣਾ ਸੱਚ, ਮੰਮੀ ਨੇ ਕਿਹਾ ਸੀ। ਧਨੀਆ ਵੀ ਵਧੀਆ ਖੜਾ, ਪਾਣੀ ਲਾਉਣ ਵਾਲਾ ਧਨੀਏ ਨੂੰ। ਆਹ ਦੇਖੋ ਯਾਰ ਹਾਲ ਧੁੰਦ ਦਾ, ਥੱਲੇ ਰੋਡ ਐ ਗਿੱਲਾ ਹੋਇਆ ਪਿਆ ਜਿਵੇਂ ਮੀਂਹ ਪਿਆ ਹੁੰਦਾ ਬਈ, ਪਾਣੀ ਖੜਾਇਆ ਪਿਆ। ਠੀਕ ਹੈ, ਮੀਂਹ ਤਾਂ ਚਲੋ ਪਿਆ ਨਹੀਂ, ਦੇਖੋ ਪਾਣੀ ਕਿਵੇਂ ਖੜਾ ਸਾਰਾ ਰੋਡ, ਕਿਉਂਕਿ ਉੱਤੇ ਦਰਖਤ ਲੰਮੇ ਲੰਮੇ ਆ ਤੇ ਇੰਨੀ ਧੁੰਦ ਆ ਬਈ। ਤੇ ਤੁਸੀਂ ਐ ਹਿਸਾਬ ਲਾ ਲਓ, ਆਹ ਦੇਖੋ ਪਾਣੀ। ਹੁਣ ਇੱਥੇ ਯਾਰ ਮੰਨ ਲਾ ਸੁੰਨਾ ਰੋਡ ਆ, ਇਹ ਲੁਟੇਰੇ ਪੈ ਜਾਣ, ਕੌਣ ਜ਼ਿੰਮੇਵਾਰ ਆ ਯਾਰ? ਹੈਂ, ਫੋਨ ਲੈ ਜਾਣ, ਪੈਸੇ ਲੈ ਜਾਣ, ਠੀਕ ਹੈ, ਜਾਂ ਕੁਛ ਵੀ ਹੋ ਸਕਦਾ। ਇਕੱਲਾ ਬੰਦਾ ਹੁਣ ਰੋਡ ਵੀ ਜਾਈ ਜਾਂਦਾ ਰੋਡ ਤੇ, ਹੁਣ ਕੀ ਇਹਦਾ ਤੁਸੀਂ ਆਪ ਦੇਖੋ ਕਿੰਨਾ ਬੁਰਾ ਹਾਲ ਹੈ। ਅੱਛਾ, ਜੇ ਕੋਈ ਚੀਜ਼ ਰੱਖਦੇ ਆ ਕੋਲੇ ਬਚਾਅ ਵਾਸਤੇ, ਸੇਫਟੀ ਵਾਸਤੇ, ਫਿਰ ਜਦੋਂ ਕਿਤੇ ਤਲਾਸ਼ੀ ਹੁੰਦੀ ਆ, ਫਿਰ ਪੁਲਿਸ ਕਹਿੰਦੀ ਹੈ ਵੀ ਇਹ ਤੁਸੀਂ ਕਾਹਤੋਂ ਰੱਖਿਆ, ਤੁਸੀਂ ਕ੍ਰਾਈਮ ਕਰਨ ਲਈ ਰੱਖਿਆ ਹੋਊ। ਇਹ ਦੋਨੇ ਪਾਸਿਓਂ ਮਾਰ ਪੈਂਦੀ ਆ। ਹੁਣ ਦੱਸ ਕਿੱਧਰ ਜਾਵੇ ਬੰਦਾ? ਸੇਫਟੀ ਵਾਸਤੇ ਇੱਥੇ ਕੋਈ ਵੀ ਚੀਜ਼ ਨਹੀਂ। ਠੀਕ ਹੈ, ਤੁਸੀਂ ਆਪ ਦੇਖ ਲਓ ਰੋਡ ਤੇ ਬਠਿੰਡਾ ਜੋਗਾਨੰਦ ਰੋਡ, ਉੱਧਰ ਨਹਿਰ ਵੱਲ, ਨਹਿਰ ਦੀ ਪਟੜੀ ਤੇ ਵੀ ਇਹੀ ਹਾਲ ਹੈ। ਠੀਕ ਹੈ ਜੀ। ਹੁਣ ਦੇਖੋ, ਹੁਣ ਤੁਸੀਂ ਸੋਚਣ ਵਾਲੀ ਗੱਲ ਹੈ ਇਹ। ਵਧੀਆ ਤੇਲ ਤੂਲ ਲਾਤਾ ਆਪਾਂ, ਇਹ ਝੋਟੀ ਵੇਚਾਂਗੇ। ਪੂਰੀ ਲੰਮੀ ਬੇਲ ਦੀ, ਉੱਚੀ ਲੰਮੀ ਹੈ, ਸਿੰਗ ਕੁਆਲਿਟੀ ਦੇਖ ਲਓ। ਠੀਕ ਹੈ ਜੀ, ਫੇਸ ਦੇਖ ਲਓ, ਮੱਥਾ ਦੇਖ ਲਓ, ਪੂਰੇ ਵਧੀਆ ਐ ਸਿੰਗ ਹੈ। ਤੇ ਹਲੇ ਸੂਣ ਦੇ ਵਿੱਚ ਇਹਦਾ ਟਾਈਮ ਪਿਆ, ਪਹਿਲਣ ਸੂਣਾ ਇਹਨੇ, ਗੱਭਣ ਹੈ। ਗੱਦਾ ਪੱਟਿਆ ਹੋਇਆ ਤੇ ਵੇਚਾਂਗੇ ਬਈ। ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਇਹਦੇ ਕਰਕੇ ਵੀ ਇਹ ਕਿਸੇ ਵਧੀਆ ਘਰੇ ਜਾਵੇ। ਤੇ ਓਕੇ ਜੀ। ਆ ਗਿਆ ਤੂੰ ਨਾਨਕ? ਹੈਂ? ਆ ਕਿਹਦੀ ਗੱਡੀ ਹੈ? ਕਿਹਦੀ ਹੈ? ਕਿਹਦੀ? ਮੇਰੀ ਹੈ। ਉਹ ਖੜਾ ਵੀਡੀਓ ਬਣਾਉਂਦੇ ਆ। ਕਿੰਨੇ ਕਿੰਨੇ ਦੀ ਲਈ ਸੀ ਬਈ ਇਹ?
ਇਹ 9 ਦੀ।
ਪੂਰੀ ਔਨ ਰੋਡ 9 ਦੀ, 9.5 ਦੀ। ਆ ਲੈ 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 ਲੈ। ਹਾਂ, ਕੀ ਕਾਰਟੂਨ ਦੇਖਣਾ? ਕਾਰਟੂਨ ਨੇ ਆਪਾਂ ਵੀਡੀਓ ਬਣਾ ਲਈਏ, ਬਲੌਗ।
ਠੀਕ ਹੈ।
ਆ ਦੇ।
ਇਹਦੇ ਪੈਰ ਲਿਬੜੇ ਨਾ ਬੜੀ।
ਨਾ ਨਾ। ਜੇ ਇਹਦੇ ਵਿੱਚ ਜਿਹੜੇ ਐਡਵਾਂਸ ਫੀਚਰ ਵੀ ਆਇਆ ਹੋਊ ਕੋਈ ਨਾ ਕੋਈ, ਹਨਾ ਜੀ? ਵਿੱਚ ਨਾ ਵੜੀਂ ਨਾਨਕ। ਨਾ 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 ਨਾ, ਉਹ ਦੇਖੋ, ਉਹਦੇ ਮਾਊ, ਉਹਦੇ। ਇਹ ਕਢਾਈ ਆ ਆਪਣੇ ਪ੍ਰਾਹੁਣਾ ਸਾਹਿਬ ਜੀ ਨੇ ਕਾਰ। 9, 9.5 ਦੀ ਔਨ ਰੋਡ ਕਹਿੰਦੇ ਆ ਵੀ ਪੈ ਗਈ। ਦੇਖ ਲਓ ਆਪ ਹੀ ਤੁਸੀਂ। ਤੇ ਚਲੋ ਠੀਕ ਹੈ। ਹੈਂ? ਹੋਰ ਹੈ ਨਹੀਂ, ਹੋਰ ਪਾ। ਉਹ ਨਾ, ਹੋਰ ਨਹੀਂ, ਖਤਮ ਹੈ। ਉਹ ਖਤਮ ਹੋ ਗਿਆ ਬਸ। ਆ ਦੇਖ ਕਿੰਨਾ ਗਿੱਲਾ ਕਰਤਾ ਥਾਂ, ਖਤਮ ਹੋ ਗਿਆ, ਹੋਰ ਨਹੀਂ, ਬਸ। ਇੱਥੇ ਹੀ ਚਲਾ ਦੇ ਖੜ ਕੇ। ਕੀ ਹੈ ਇਹ ਚ? ਕੀ ਆ ਆਹ? ਆਹ ਕੀ ਹੈ? ਮਾਣੀ। ਮਾਣੀ। ਚਲਾ ਦੇ। ਕੀ ਮਿਲਦਾ ਲੈ ਇਹ? ਮਾਣੀ ਇਹ ਚ। ਉਹ Subscribe ਤਾਂ ਕਹਿ ਦੇ। ਹੈਂ? ਬਾਈ ਆਇਆ ਕਾ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ। ਆ ਦੇਖ ਇੱਧਰ, ਸਤਿ ਸ੍ਰੀ ਅਕਾਲ ਬੁਲਾ ਦੇ ਵੀਡੀਓ ਚ। ਹੈਂ? ਸਤਿ ਸ੍ਰੀ ਅਕਾਲ ਜੀ।
ਇਹ ਆਪਣਾ ਭਾਣਜਾ ਜੀ, 2 ਸਾਲ ਦਾ ਹੋਇਆ ਹੁਣ ਇਹ। ਇਹਦਾ ਨਾਮ ਹੈ ਨਾਨਕ ਸਿੰਘ ਜੀ। ਤੇ ਇਹਦਾ ਜਿੱਦੇ ਜਨਮ ਹੋਇਆ ਸੀਗਾ, ਉਹਦੇ ਆਪਣੇ ਗੁਰਪੁਰਬ ਸੀਗੇ, ਮਤਲਬ ਕਿ ਗੁਰੂ ਨਾਨਕ ਦੇਵ ਜੀ ਦਾ, ਠੀਕ ਹੈ ਜੀ, ਜਿੱਦੇ ਜਨਮ ਸੀ ਉਹਦੇ ਇਹਦੇ ਹੋਇਆ ਸੀ। ਤਾਂ ਅਸੀਂ ਨਾਮ ਹੋਰ ਸੋਚੇ ਬਹੁਤ ਸੀ, ਪਰ ਅਸੀਂ ਨਾਨਕ ਸਿੰਘ ਹੀ ਰੱਖਤਾ ਨਾਮ। ਚਲੋ ਜੀ, ਬਸ ਖਤਮ ਹੋ ਗਿਆ ਹੁਣ, ਖਤਮ ਹੋ ਗਿਆ। ਹੈਂ? ਹੋਰ ਨਹੀਂ, ਖਤਮ। ਹੋਰ ਤਾਂ ਹੈ ਹੀ ਨਹੀਂ, ਬਸ ਹੁਣ ਖਤਮ। ਰੱਖ ਦੋ ਹੁਣ ਇਹਨੂੰ, ਹੁਣ ਰੱਖ ਲਓ। ਟਰੈਕਟਰ ਖੜਾ, ਟਰੈਕਟਰ ਚਲਾ ਲਓ। ਉਹ ਸੀ ਟਰੈਕਟਰ। ਚਲੋ ਜੀ। ਕੀ ਹੋ ਗਿਆ? ਖਿੱਚੀ ਨਹੀਂ ਗਈ ਟਰੈਕਟਰ ਤਾਂ। ਹੂੰ ਆ ਲਾ, ਕਹੀ ਨਾ ਭਰ ਲਾ। ਕਹੀ ਬਣਾ ਰੱਖੀ ਆ ਖੁਰਚਣ ਹਾਈ। ਆ ਲੈ, ਇਹਨੂੰ ਭਰ ਕੇ ਫੇਰ ਖਿੱਚੀ ਲੈ। ਭਰ ਲਓ ਇਹਨੂੰ। ਪੂਰਾ ਜ਼ੋਰ ਲੱਗਿਆ ਪਿਆ ਹੈਂ? ਪੂਰਾ ਜ਼ੋਰ ਲੱਗਿਆ ਪਿਆ ਵੀ ਭਰਨੀ ਹੈ, ਲੈ ਕੇ ਜਾਣੀ ਹੈ। ਓਹੋ, ਹੈਂ? ਭਰ ਲਾ।